ਇਹ ਭਾਈ ਹਰਦੀਪ ਸਿੰਘ, ਇਹਦੇ ਥੱਲੇ ਕੀ ਪਾਇਆ?
ਭੂ ਅਸਤਰ। ਆਪਾਂ ਜੀ ਚਾਰ ਪੈਕਟ ਭੂ ਅਸਤਰ ਦੇ।
ਭੂ ਅਸਤਰ ਦੇ।
ਦੋ ਪੈਕਟ।
ਕਿੱਲੇ ਦੇ ਦੋ ਪੈਕਟ।
ਹੂੰ, ਵਧੀਆ ਝਾੜ ਆ।
ਇਹ ਕਿੰਨੇ ਚਿਰ ਦੀ ਹੈ?
ਇਹ ਤਕਰੀਬਨ ਅਠਾਸੀ ਕੁ ਦਿਨ ਦੀ ਹੋਈ ਹੈ।
ਅਠਾਸੀ ਦਿਨ ਦੀ।
ਹੂੰ।
ਅੱਛਾ, ਤੇ ਛੱਲੀਆਂ ਵੇਖੋ ਵੀ।
ਆਵੇ ਦੋ ਦੋ ਹੀ ਆ, ਕਿਤੇ ਕਿਤੇ ਆ ਤਿੰਨ ਵੀ ਹੈਗੀਆਂ।
ਵੇਖੋ ਵੀ ਆ ਦੋ ਦੋ ਛੱਲੀਆਂ ਤੇ ਵਿੱਚ ਤਿੰਨ ਤਿੰਨ।
ਦੋ ਦੋ
ਵਧੀ ਪੂਰੀ ਰਹੀ।
ਬਹੁਤ ਭੂ ਅਸਤਰ ਦਾ ਜਿਹੜਾ ਰਿਜ਼ਲਟ।
ਇੱਕ ਇੱਕ ਬੋਰੀ ਸੁਪਰ ਪਾਈ ਹੈ ਥੱਲੇ ਤੇ ਬਾਕੀ
ਬਸ ਇੱਕ ਬੋਰੀ ਸੁਪਰ ਪਾਈ ਇਹਦੇ ਕਿੱਲੇ ਦੀ।
ਦੋ ਬੋ- ਦੋ ਪੈਕਟ ਸੁਪਰ।
ਹਾਂ, ਦੋ ਪੈਕਟ ਭੂ ਅਸਤਰ ਦੇ ਪਾਏ ਨੇ। ਬਹੁਤ ਹੀ ਵਧੀਆ ਰਿਜ਼ਲਟ ਹੈ ਭੂ ਅਸਤਰ ਦਾ।
ਛੱਲੀ ਵੇਖੋ ਕਿੱਡੀ ਵਧੀਆ।
ਆ ਵੇਖੋ ਛੱਲੀ, ਇੱਧਰ ਤੇ ਤੋਤਾ ਹੀ ਰੱਜ ਗਿਆ ਤੇ।
ਉਹ ਉਹ ਵਧੀਆ ਹੱਥੇ ਫੜੀ ਇਹਦੀ ਇਹਦੀ।
ਹਾਂ।
ਦਾਣਾ ਵੇਖੋ ਕਿੱਡਾ ਵਧੀਆ ਮੋਤੀਆਂ ਵਰਗਾ ਏ।
ਹਾਂ, ਪੂਰਾ ਵਧੀਆ।
ਸਿਰਫ ਇੰਨੇ ਆ ਖਾ ਗਿਆ ਵਾ, ਤੋਤਾ ਖਾ ਗਿਆ।
ਚੱਲ ਉਹਨੇ ਵੀ ਖਾਣਾ ਹੀ ਹੈ।